ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਰਬਜੀਤ ਸਿੰਘ ਜੀ ਬਹੁਤ ਹੀ ਸੋਹਣੇ ਵਿਚਾਰ ਪੇਸ਼ ਕਰ ਰਹੇ ਆ। ਇਹ ਦੱਸ ਰਹੇ ਆ ਰੱਬ ਬੰਦੇ ਨੂੰ ਅਮੀਰ ਕਦੋਂ ਕਰਦਾ। ਇਹ ਅੱਗੇ ਵੀਡੀਓ ਦੇਖੋ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਪੇਜ ਨੂੰ ਫੋਲੋ ਕਰਨਾ।
ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸ਼ਬਦ ਹੈ, ਉਹਦੇ ਵਿੱਚ ਪਾਤਸ਼ਾਹ ਨੇ ਕਿਹਾ ਚਾਰ ਤਰ੍ਹਾਂ ਦੀ ਮਾਇਆ ਆਉਂਦੀ ਹੈ ਭਗਤ ਮੂਹਰੇ। ਸਭ ਤੋਂ ਪਹਿਲੀ ਮਾਇਆ, ਜਦੋਂ ਤੁਸੀਂ ਭਗਤੀ ਸ਼ੁਰੂ ਕਰੋ, ਤੁਹਾਡੇ ਕੋਲ ਧਨ, ਦੌਲਤ, ਪਦਾਰਥ, ਪੈਸਾ ਵਧਣਾ ਹੈ। ਉਹ ਮਾਇਆ ਤੁਹਾਨੂੰ ਗਲਤ ਰਸਤੇ ਪਾ ਸਕਦੀ ਹੈ। ਮੈਂ ਚੰਗੇ ਰਸਤੇ ਤੁਰਦੇ ਤੁਰਦੇ ਬੰਦੇ ਮਾਇਆ ਨਾਲ ਗਲਤ ਰਸਤੇ ਪੈਂਦੇ ਵੇਖੇ ਨੇ। ਜਦੋਂ ਉਹਨਾਂ ਕੋਲ ਧਨ, ਦੌਲਤ, ਪਦਾਰਥ, ਪੈਸਾ ਨਹੀਂ ਸੀ, ਰਸਤਾ ਸਹੀ ਸੀ, ਜਿੱਦਣ ਮਾਇਆ ਵਧੀ ਉਦਣ ਸਾਧ ਸੰਗਤ ਰਸਤਾ ਬਿਲਕੁਲ ਉਲਟ ਹੋ ਗਿਆ। ਸਭ ਤੋਂ ਪਹਿਲਾਂ ਮਾਇਆ ਆਉਂਦੀ ਹੈ ਔਰ ਪੂਰੇ ਗੱਫੇ ਆਉਂਦੇ ਨੇ ਮਾਇਆ ਦੇ ਭਰ ਕੇ। ਤਾਈਓ ਪਾਤਸ਼ਾਹ ਨੇ ਕਿਹਾ ਪਹਿਲੀ ਸਟੇਜ ਹੈ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਸੋਨਾ ਵਧਣਾ, ਪੈਸਾ ਵਧਣਾ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਤੂੰ ਢਾਈ ਵਜੇ ਉੱਠ ਕੇ ਬੰਦਗੀ ਕਰਕੇ ਤਾਂ ਵੇਖ, ਮਾਇਆ ਤਾਂ ਗੱਫੇ ਆਉਣਗੇ ਤੇਰੇ ਕੋਲ। ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ। ਪਰ ਜੇ ਅੱਗੇ ਵਧਣਾ ਫਿਰ ਯਾਦ ਰੱਖੀ, ਮਤ ਦੇਖ ਭੂਲਾ ਵਿਸਰੈ, ਅਰਦਾਸ ਕਰੀ ਤੇਰਾ ਚਿੱਤ ਨਾ ਆਵੇ ਨਾਉ। ਹੇ ਰੱਬ ਜੀ, ਹੁਣ ਆਹ ਚੀਜ਼ਾਂ ਵੇਖ ਕੇ ਮੈਂ ਭੁੱਲ ਨਾ ਜਾਵਾਂ, ਕਿਰਪਾ ਕਰੋ। ਕਿਉਂਕਿ ਮਾਇਆ ਨੇ ਸਭ ਤੋਂ ਪਹਿਲਾਂ ਨਾਮ ਭੁਲਾਉਣਾ ਹੈ, ਮਾਇਆ ਨੇ ਸਭ ਤੋਂ ਪਹਿਲਾਂ ਤੁਹਾਡਾ ਨਿਤਨੇਮ ਖਰਾਬ ਕਰਨਾ ਹੈ, ਮਾਇਆ ਨੇ ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਨਾਲੋਂ ਤੋੜਨਾ ਹੈ। ਇੱਕ ਬਹੁਤ ਪਿਆਰ ਵਾਲੇ ਸੱਜਣ ਗ੍ਰੰਥੀ ਰਹੇ, ਉਹ ਬਹੁਤ ਗਰੀਬ ਵਿਚਾਰਾ, ਚੌਵੀ ਇੰਚ ਦਾ ਉਹਦੇ ਕੋਲ ਸਾਈਕਲ, ਇੱਕੋ ਪਿੰਡ ਵਿੱਚ ਉਹਨੇ ਸੋਲਾਂ ਸਾਲ ਲਾਤੇ। ਇੱਕ ਦਿਨ ਉਹ ਇੱਕ ਮਹਾਂਪੁਰਸ਼ਾਂ ਕੋਲ ਗਿਆ। ਜਦੋਂ ਉੱਥੇ ਗਿਆ ਤਾਂ ਉਹ ਪਿੰਡ ਦਾ ਬਹੁਤ ਅਮੀਰ ਬੰਦਾ ਪਹਿਲਾਂ ਹੀ ਮਹਾਂਪੁਰਸ਼ਾਂ ਕੋਲ ਬੈਠਾ, ਜਿਹਦੀਆਂ ਕੰਪੈਨਾਂ ਚੱਲਦੀਆਂ ਸੀ, ਪੈਸਾ ਬਹੁਤ ਸੀ। ਉਹ ਗ੍ਰੰਥੀ ਨੇ ਵੀ ਜਾ ਕੇ ਪੰਜ ਕੁ ਰੁਪਈਏ ਰੱਖੇ ਤੇ ਫਤਿਹ ਬੁਲਾਈ ਮਹਾਂਪੁਰਸ਼ਾਂ ਨੂੰ। ਮਹਾਂਪੁਰਸ਼ ਉੱਠ ਕੇ ਖੜੇ ਹੋ ਗਏ, ਅਦਬ ਨਾਲ ਕਹਿੰਦੇ ਸੇਵਾਦਾਰ ਨੂੰ, ਕਹਿੰਦੇ ਭਾਈ ਪਾਤਸ਼ਾਹ ਆਏ ਨੇ, ਜਲ ਪਾਣੀ ਛਕਾਓ। ਪਾਤਸ਼ਾਹ ਹੋਰ ਸੁਣਾਓ, ਠੀਕ ਠਾਕ ਹੋ? ਕਹਿੰਦੇ ਜੀ ਠੀਕ ਆ। ਕਹਿੰਦੇ ਪਾਤਸ਼ਾਹ ਚੜ੍ਹਦੀ ਕਲਾ। ਉਹ ਗ੍ਰੰਥੀ ਕਹਿੰਦਾ ਬਾਬਾ ਜੀ ਚੜ੍ਹਦੀ ਕਲਾ। ਕਹਿੰਦੇ ਜਲ ਪਾਣੀ ਛਕਾਓ, ਪਾਤਸ਼ਾਹ ਆਏ ਨੇ, ਬਈ ਦੁੱਧ ਪਾਣੀ ਛਕਾਓ ਪਾਤਸ਼ਾਹ ਨੂੰ, ਪਾਤਸ਼ਾਹ ਪ੍ਰਸ਼ਾਦਾ ਛਕ ਕੇ ਜਾਇਓ।
ਤਾਂ ਜਦੋਂ ਉਹ ਗ੍ਰੰਥੀ ਨੂੰ ਸੇਵਾਦਾਰ ਲੈ ਗਿਆ, ਉਹ ਕੰਪੈਨਾਂ ਦਾ ਮਾਲਕ ਸਰਦਾਰ ਜਿਹੜਾ ਉਹ ਬਾਬਿਆਂ ਨੂੰ ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਤੁਸੀਂ ਇੰਨਾ ਅਦਬ ਸਤਿਕਾਰ ਉਹਦਾ ਕੀਤਾ ਹੈ, ਉਹਨੂੰ ਪਾਤਸ਼ਾਹ ਪਾਤਸ਼ਾਹ ਕਹਿ ਕੇ ਇੰਨਾ ਸਤਿਕਾਰ ਦੇ ਰਹੇ, ਮੈਨੂੰ ਪਤਾ ਹੈ ਸਾਡੇ ਪਿੰਡ ਸੋਲਾਂ ਸਾਲ ਤੋਂ ਗ੍ਰੰਥੀ ਹੈ, ਸਵੇਰੇ ਡਾਲੀ ਕਰਦਾ ਹੈ, ਇਹਦੀ ਕੋਈ ਮਸਾਂ ਮਰ ਕਲਾ ਕੇ ਦੋ ਹਜ਼ਾਰ ਪੱਚੀ ਸੌ ਆਮਦਨ ਹੈ, ਚਾਰ ਇਹਦੇ ਬੱਚੇ ਨੇ, ਗੁਜ਼ਾਰਾ ਮਸੀ ਹੁੰਦਾ, ਰੋਜ਼ ਸਵੇਰੇ ਡਾਲੀ ਕਰਦਾ, ਸਾਡੇ ਘਰੋਂ ਰੋਜ਼ ਪ੍ਰਸ਼ਾਦੇ ਦੁੱਧ ਲੈ ਕੇ ਜਾਂਦਾ, ਇੰਨਾ ਅਦਬ ਸਤਿਕਾਰ ਕਿਉਂ ਉਹਨੂੰ ਪਾਤਸ਼ਾਹ ਕਹਿੰਦੇ ਹੋ, ਇੰਨਾ ਸਤਿਕਾਰ ਕਿਉਂ? ਉਹ ਮਹਾਂਪੁਰਸ਼ ਕਹਿੰਦੇ, ਭਾਈ ਇਹ ਸੱਚਮੁੱਚ ਪਾਤਸ਼ਾਹ ਆ, ਇਹ ਬਹੁਤ ਅਮੀਰ ਹੈ। ਉਹ ਕਹਿੰਦਾ, ਬਾਬਾ ਜੀ ਕਿਉਂ ਮਜ਼ਾਕ ਕਰਦੇ ਹੋ, ਜਦੋਂ ਤੋਂ ਮੈਂ ਦੇਖਿਆ ਇਹਦੇ ਕੋਲ ਚੌਵੀ ਇੰਚ ਦਾ ਸਾਈਕਲ ਹੈ, ਇਹ ਵਿਚਾਰਾ ਆਹੀ ਦੋ ਤਿੰਨ ਇਹਦੇ ਕੋਲ ਸੂਟ ਨੇ, ਅਮੀਰ ਕਿੱਥੋਂ ਹੋ ਗਿਆ? ਕਹਿੰਦੇ ਭਾਈ ਤੁਹਾਨੂੰ ਨਹੀਂ ਸਮਝ ਆਉਣੀ, ਇਹ ਬਹੁਤ ਅਮੀਰ ਹੈ ਭਾਈ, ਇਹ ਸੱਚਮੁੱਚ ਪਾਤਸ਼ਾਹ ਹੈ। ਉਹ ਕਹਿੰਦਾ ਜੀ ਕਿਵੇਂ? ਕਹਿੰਦੇ ਸਰਦਾਰ ਸਾਹਿਬ ਇਹਨੂੰ ਜਾਣ ਬੁੱਝ ਕੇ ਰੱਬ ਨੇ, ਗੁਰੂ ਨਾਨਕ ਨੇ ਜਾਣ ਬੁੱਝ ਕੇ ਇਹਨੂੰ ਗਰੀਬ ਬਣਾਇਆ ਹੈ, ਇਹ ਹੈ ਬਹੁਤ ਅਮੀਰ, ਇਹਨੂੰ ਜਾਣ ਬੁੱਝ ਕੇ ਗਰੀਬ ਬਣਾਇਆ। ਪਤਾ ਕਿਉਂ? ਜੇ ਤੁਹਾਡੀ ਤਰ੍ਹਾਂ ਇਹ ਕੰਪੈਨਾਂ ਦਾ ਮਾਲਕ ਹੋ ਗਿਆ ਨਾ, ਇਹਨੇ ਤਿੰਨ ਵਜੇ ਉੱਠ ਕੇ ਚਾਰ ਵਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕਰਨਾ, ਇਹਨੇ ਦਸ ਵਜੇ ਉੱਠਿਆ ਕਰਨਾ ਤੁਹਾਡੇ ਵਾਂਗ। ਜੇ ਇਹ ਅਮੀਰ ਹੋ ਗਿਆ, ਇਹਨੇ ਦਸ ਵਜੇ ਉੱਠਿਆ ਕਰਨਾ ਤੇਰੇ ਵਾਂਗ। ਇਹਨੂੰ ਜਾਣ ਬੁੱਝ ਕੇ ਗਰੀਬ ਬਣਾਇਆ, ਤਾਈਓ ਗੁਰੂ ਦੀ ਡਿਊਟੀ ਕਰਦਾ, ਤਿੰਨ ਵਜੇ ਉੱਠਦਾ, ਚਾਰ ਵਜੇ ਪ੍ਰਕਾਸ਼ ਕਰਦਾ, ਜਿੱਦਣ ਅਮੀਰ ਹੋ ਗਿਆ ਤੇਰੇ ਵਾਂਗ ਉੱਠਣਾ। ਉਹ ਚੁੱਪ ਕਰ ਗਿਆ। ਕਹਿੰਦੇ ਜਾਣ ਬੁੱਝ ਕੇ ਇਹਨੂੰ ਗਰੀਬ ਬਣਾਇਆ ਪਾਤਸ਼ਾਹ, ਪਤਾ ਕਿਉਂ ਹੈ? ਬਾਕੀ ਸਾਰੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਬਾਅਦ ਵਿੱਚ ਕਰਦੇ ਹੋ, ਸਭ ਤੋਂ ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਗ੍ਰੰਥੀ ਨੂੰ ਹੁੰਦੇ ਨੇ, ਕਿਉਂਕਿ ਉਹ ਪ੍ਰਕਾਸ਼ ਕਰਦਾ ਹੈ। ਇਹ ਪਾਤਸ਼ਾਹ ਇਸ ਲਈ ਹੈ ਜਿਸ ਨੂੰ ਬਖਸ਼ੇ ਸਿਫਤ ਸਲਾਹ, ਪੜੋ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਸ ਲਈ ਭਾਈ ਤਾਂ ਹੀ ਗ੍ਰੰਥੀ ਸਿੰਘਾਂ ਨੂੰ ਵਜ਼ੀਰ ਕਹੀਦਾ ਗੁਰੂ ਦੇ। ਤੇ ਤੁਹਾਨੂੰ ਬੇਨਤੀ ਹੈ ਸਤਿਕਾਰ ਕਰਿਆ ਕਰੋ, ਕਿਉਂ? ਗੁਰੂ ਨੇ ਜਾਣ ਬੁੱਝ ਕੇ ਉਹਨਾਂ ਨੂੰ ਗਰੀਬ ਬਣਾਇਆ। ਇੱਕ ਗ੍ਰੰਥੀ ਮੇਰੇ ਸੰਪਰਕ 'ਚ ਰਿਹਾ ਬਹੁਤ ਲੰਬਾ ਸਮਾਂ, ਉਹਨੇ ਵੀ, ਉਹਦੇ ਘਰ ਵਾਲੀ ਨੇ ਵੀ ਬਹੁਤ ਸੇਵਾ ਕੀਤੀ। ਸਵੇਰੇ ਢਾਈ ਵਜੇ ਉੱਠਣਾ, ਚਾਦਰਾਂ ਝਾੜਨੀਆਂ, ਸੇਵਾ ਕਰਨੀ, ਮਹਾਰਾਜ ਦੇ ਸੁੱਖ ਆਸਣ ਦੇ ਕੱਪੜੇ ਧੋਣੇ। ਬੀਬੀ ਵੀ ਬੜੀ ਭਾਵਨਾ ਵਾਲੀ ਸੀ, ਉਹਨਾਂ ਸੱਚਮੁੱਚ ਰੱਜ ਕੇ ਸੇਵਾ ਕੀਤੀ। ਛੋਟੇ ਜਿਹੇ ਗੁਰਦੁਆਰੇ ਬੱਸ ਅੱਡੇ ਦੇ ਕੋਲ ਉਹ ਗ੍ਰੰਥੀ ਰਹੇ ਤੇ ਰੋਜ਼ ਸੇਵਾ ਕਰਕੇ ਸ਼ਾਇਦ ਮਾਇਆ ਮੰਗਦੇ ਰਹੇ। ਗੁਰੂ ਨੇ ਇੱਕ ਦਿਨ ਨਜ਼ਰ ਕੀਤੀ, ਸੋਝੀ ਪਾ ਦਿੱਤੀ। ਤੁਸੀਂ ਹੈਰਾਨ ਹੋਵੋਗੇ, ਉਹ ਗ੍ਰੰਥੀ ਨੂੰ ਇੱਕ ਆਦਤ ਸੀ, ਉਹ ਕਦੇ ਕਦਾਈ ਬੱਸ ਅੱਡੇ ਤੋਂ ਰੇਲਵੇ ਸਟੇਸ਼ਨ ਵੱਲ ਜਾਂਦਾ ਜਾਂ ਬੱਸ ਅੱਡੇ ਦੇ ਬਾਹਰ ਜਿੱਥੇ ਉਹਨੂੰ ਮਿਲਣਾ ਉਹਨੇ ਲਾਟਰੀ ਪਾ ਦੇਣੀ।
ਤੇ ਸਾਧ ਸੰਗਤ ਉਹਨੂੰ ਦੋ ਕਰੋੜ ਰੁਪਏ ਦੀ ਲਾਟਰੀ ਨਿਕਲੀ। ਜਦੋਂ ਉਹਨੂੰ ਲਾਟਰੀ ਨਿਕਲੀ, ਟੈਕਸ ਟੂਕਸ ਕੱਟ ਕੇ ਉਹਨੂੰ ਬਹੁਤ ਪੈਸਾ ਮਿਲਿਆ। ਤੇ ਸਭ ਤੋਂ ਪਹਿਲਾ ਕੰਮ ਉਹਨੇ ਪਤਾ ਕੀ ਕੀਤਾ? ਜਦੋਂ ਉਹਨੂੰ ਡੇਢ ਪੌਣੇ ਦੋ ਕਰੋੜ ਟੈਕਸ ਕੱਟ ਕੇ ਮਿਲਿਆ, ਸਭ ਤੋਂ ਪਹਿਲਾਂ ਉਹਨੇ ਗੁਰਦੁਆਰੇ ਦੀ ਡਿਊਟੀ ਛੱਡੀ। ਕਹਿੰਦੇ ਹੁਣ ਤਾਂ ਲੋੜ ਹੀ ਨਹੀਂ, ਹੁਣ ਕੀ ਲੋੜ ਹੈ? ਫਿਰ ਪਲਾਟ ਲਏ, ਕੋਠੀਆਂ ਲਈਆਂ, ਬਹੁਤ ਅਮੀਰ ਬਣੇ, ਕਾਰਾਂ ਗੱਡੀਆਂ ਮਿਲ ਗਈਆਂ। ਆ ਥੋੜੇ ਸਾਲ ਪਹਿਲਾਂ ਹੁਣ ਵਿਚਾਰੇ ਬਹੁਤ ਦੁਖੀ ਹੋ ਗਏ, ਕਿਉਂਕਿ ਮਾਇਆ ਬਾਅਦ ਵਿੱਚ ਫਿਰ ਦੁਖੀ ਵੀ ਕਰਦੀ ਨਾ। ਤਾਂ ਹੁਣ ਉਹ ਗੁਰਦੁਆਰੇ ਆਇਆ, ਥੋੜੇ ਸਾਲਾਂ ਦੀ ਗੱਲ, ਕਹਿੰਦਾ ਜੀ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ, ਉਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਚਲੇ ਗਏ, ਮੈਂ ਭੇਜ ਦਿੱਤੇ। ਤੇ ਜਦੋਂ ਚਲੇਗਾ ਜੇ ਪ੍ਰਸ਼ਾਦੇ ਬਣਨ ਵਿੱਚ ਦੇਰੀ ਸੀ, ਬੱਚੇ ਵੱਡੇ ਹੋ ਗਏ, ਥੋੜੇ ਸਾਲਾਂ ਵਿੱਚ ਹੀ ਮਾਇਆ ਕਰਕੇ ਆਦਤਾਂ ਵਿਗੜ ਗਈਆਂ, ਫਿਰ ਬੰਦਾ ਦੁਖੀ ਹੁੰਦਾ ਹੈ। ਪ੍ਰਸ਼ਾਦਾ ਤਿਆਰ ਹੋਣ ਵਿੱਚ ਅਜੇ ਵਕਤ ਸੀ, ਜਿਹੜੇ ਪੰਜ ਸਿੰਘ ਘੱਲੇ ਉਹਨਾਂ ਵਿੱਚੋਂ ਇੱਕ ਸਿੰਘ ਕਹਿੰਦਾ, ਭਾਵਨਾ ਵਾਲਾ, ਕਹਿੰਦਾ ਭਾਈ ਸਾਹਿਬ ਜੀ ਜਿੰਨੀ ਦੇਰ ਵਿਹਲੇ ਬੈਠੇ ਅਜੇ ਪ੍ਰਸ਼ਾਦਾ ਤਿਆਰ ਨਹੀਂ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰ ਲੈਨੇ, ਗੁਟਕੇ ਦੇ ਦਿਓ, ਘਰ ਵਿੱਚ ਗੁਟਕਾ ਹੋਣਾ ਦਿਓ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰ ਲਈਏ। ਤੁਸੀਂ ਹੈਰਾਨ ਹੋਵੋਗੇ, ਉਹ ਬੰਦੇ ਦੇ ਘਰ ਵਿੱਚ ਨਿਤਨੇਮ ਦਾ ਵੀ ਗੁਟਕਾ ਨਹੀਂ ਲੱਭਿਆ। ਸਭ ਤੋਂ ਪਹਿਲਾਂ ਮਾਇਆ ਤੁਹਾਨੂੰ ਗੁਰੂ ਨਾਲੋਂ ਤੋੜਦੀ ਹੈ। ਭਗਤ ਦੀ ਪਹਿਲੀ ਸਟੇਜ ਹੈ, ਮਾਇਆ ਆਉਂਦੀ ਹੈ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਪਰ ਉਹਦੇ ਵਿੱਚ ਅਰਦਾਸ ਕਰਨੀ, ਮਤ ਦੇਖ ਭੁੱਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਭਗਤ ਰਵਿਦਾਸ ਜੀ ਕੋਲ ਪਹਿਲਾਂ ਮਾਇਆ ਆਈ, ਰੱਬ ਨੇ ਭੇਖ ਧਾਰ ਕੇ ਆ ਕੇ ਕਿਹਾ, ਰਵਿਦਾਸ ਜੀ ਤੁਹਾਡੇ ਕੋਲ ਥੋੜਾ ਜਿਹਾ ਸਮਾਨ ਰੱਖ ਕੇ ਜਾਣਾ ਹੈ, ਮੈਂ ਰਾਹਗੀਰ ਮੁਸਾਫਰ ਹਾਂ, ਫਿਰ ਕਿਤੇ ਲੰਘਦਾ ਵੜਦਾ ਲੈ ਲਾਂਗਾ। ਕੰਨਿਆਂ ਦੀ ਛੱਤ ਸੀ, ਕਹਿੰਦੇ ਭਾਈ ਉੱਥੇ ਟੰਗ ਦੇ। ਜਦੋਂ ਉਹ ਝੋਲਾ ਟੰਗਣ ਲੱਗਾ ਛੱਤ ਵਿੱਚ, ਉਦੋਂ ਲੋਕ ਸਤੀਰੀਆਂ ਕੰਨਿਆਂ ਦੀ ਛੱਤ ਹੁੰਦੀ, ਉਹਦੇ ਵਿੱਚ ਸਮਾਨ ਟੰਗ ਦਿੰਦੇ ਸੀ। ਤਾਂ ਹੁਣ ਰੱਬ ਰੂਪ ਧਾਰ ਕੇ ਆਇਆ ਹੈ, ਉਹ ਰਵਿਦਾਸ ਨੂੰ ਪੁੱਛਦਾ ਹੈ, ਕਹਿੰਦੇ ਭਗਤ ਜੀ ਪੁੱਛੋਗੇ ਨਹੀਂ ਝੋਲੇ 'ਚ ਕੀ ਹੈ? ਕਹਿੰਦੇ ਭਾਈ ਵਸਤੂ ਤੇਰੀ ਹੈ, ਮੈਂ ਕਿਉਂ ਪੁੱਛਣਾ ਕੀ ਹੈ, ਮੈਂ ਕੀ ਲੈਣਾ, ਚੀਜ਼ ਤੇਰੀ ਹੈ, ਮੈਂ ਕਿਉਂ ਪੁੱਛਾਂ ਇਹਦੇ ਵਿੱਚ ਕੀ ਹੈ? ਨਾਲੇ ਰੱਬ ਨੇ ਭੇਖ ਧਾਰ ਕੇ ਉਹ ਝੋਲਾ ਟੰਗ ਦਿੱਤਾ ਤੇ ਨਾਲੇ ਕਿਹਾ ਭਗਤ ਰਵਿਦਾਸ ਜੀ ਇਹਦੇ ਵਿੱਚ ਪਾਰਸ ਦੀ ਬੱਟੀ ਹੈ।
ਪਾਰਸ ਦੀ ਬੱਟੀ ਹੈ, ਸਾਂਭ ਕੇ ਰੱਖਿਓ। ਪਾਰਸ ਉਹ ਚੀਜ਼ ਹੈ ਜਿਹੜਾ ਲੋਹੇ ਦੀਆਂ ਅੱਠ ਧਾਤਾਂ ਨੂੰ ਸੋਨਾ ਬਣਾ ਦਿੰਦਾ ਹੈ। ਭਗਤ ਜੀ ਸਾਂਭ ਕੇ ਰੱਖਿਓ, ਪਾਰਸ ਦੀ ਬੱਟੀ ਹੈ। ਤੇ ਨਾਲ ਤੁਰਨ ਲੱਗਿਆ ਕਿਹਾ, ਜੇ ਕਿਤੇ ਲੋੜ ਪਈ ਕਦੇ ਵਰਤ ਵੀ ਲਿਓ। ਉਹਨਾਂ ਕਿਹਾ, ਭਾਈ ਤੁਹਾਡੀ ਚੀਜ਼ ਹੈ, ਅਸੀਂ ਕਿਉਂ ਵਰਤਣੀ ਹੈ? ਉਹ ਪਾਰਸ ਦੀ ਬੱਟੀ ਰੱਖ ਗਿਆ। ਇੱਕ ਵਾਰ ਵੀ ਨਜ਼ਰ ਭਰ ਕੇ ਉਹ ਪਾਰਸ ਵੱਲ ਨਹੀਂ ਵੇਖਿਆ। ਮਾਫ ਕਰਿਓ, ਸਾਡੇ ਕੋਲ ਕਿਸੇ ਦਾ ਕੋਈ ਉਹੀ ਬੈਗ ਰੱਖ ਜਾ ਨਾ, ਪਹਿਲਾਂ ਫੋਲ ਕੇ ਵੇਖੀਦਾ ਵਿੱਚ ਕੀ ਹੈ। ਭਗਤੀ ਕਰਨ ਵਾਲੇ ਦੂਜੇ ਦੀ ਚੀਜ਼ ਵੱਲ ਨਹੀਂ ਵੇਖਦੇ। ਕਿਉਂ? ਸੰਸਾਰ ਦੀ ਹਰ ਚੀਜ਼ ਨਾਲੋਂ ਉੱਤਮ ਚੀਜ਼ ਇੱਕ ਹੱਥ ਆ ਗਈ, ਜਿਹਨੂੰ ਸਾਹਿਬ ਨੇ ਬਾਣੀ ਅੰਦਰ ਕਿਹਾ ਹੀਰਾ। ਰੱਬ ਦਾ ਨਾਮ ਹੀਰੇ ਦੀ ਨਿਆਈ ਹੈ। ਰਵਿਦਾਸ ਜੀ ਭਗਤ ਜੀ ਨੇ ਉਸ ਬੱਟੀ ਵੱਲ ਨਹੀਂ ਵੇਖਿਆ, ਪਾਰਸ ਵੱਲ, ਕਿਉਂਕਿ ਭਗਤ ਰਵਿਦਾਸ ਦੇ ਹੱਥ ਵਿੱਚ ਸਭ ਤੋਂ ਕੀਮਤੀ ਚੀਜ਼ ਹੈ ਰੱਬ ਦਾ ਨਾਮ, ਜਿਹਨੂੰ ਦੁਨੀਆ ਨੂੰ ਕਹਿੰਦੇ ਨੇ ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਚੌਮਾਸਾ ਲੰਘ ਗਿਆ, ਛੇ ਮਹੀਨੇ ਗੁਜ਼ਰ ਗਏ। ਛੇ ਮਹੀਨਿਆਂ ਵਿੱਚ ਇੱਕ ਵਾਰ ਵੀ ਨਜ਼ਰ ਭਰ ਕੇ ਨਹੀਂ ਵੇਖਿਆ ਝੋਲੇ ਵਿੱਚ ਕੀ ਹੈ। ਪਾਤਸ਼ਾਹ ਨੇ ਕਿਹਾ, ਜਿਨ੍ਹਾਂ ਦੇ ਹੱਥ ਰੱਬ ਦਾ ਨਾਮ ਲੱਗ ਜਾਂਦਾ ਨਾ, ਅੰਦਰੋਂ ਸੁਰਤ ਜੁੜ ਜਾਂਦੀ ਹੈ, ਜਿਨ੍ਹਾਂ ਦਾ ਵਿਸ਼ਵਾਸ ਰੱਬ ਤੇ ਗੁਰੂ ਤੇ ਬਣ ਜਾਂਦਾ ਹੈ, ਉਹ ਰੋਜ਼ ਪੜ੍ਹਦੇ ਨੇ, ਪਾਏ ਗਹੇ ਜਬ ਤੇ ਤੁਮਰੇ, ਜਦੋਂ ਦੇ ਤੇਰੇ ਚਰਨ ਪਕੜੇ ਨੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਕਿਸੇ ਨੂੰ ਅੱਖ ਥੱਲੇ ਵੀ ਨਹੀਂ ਧਰਦੇ ਹੋ। ਸਾਰੀ ਸ੍ਰਿਸ਼ਟੀ ਦੇ ਰਾਜੇ ਹੋ ਗਏ। ਛੇਆਂ ਮਹੀਨਿਆਂ ਬਾਅਦ ਰੱਬ ਫਿਰ ਆਉਂਦਾ ਹੈ, ਆ ਕੇ ਵੇਖਿਆ ਝੋਲਾ ਉੱਥੇ ਹੀ ਟੰਗਿਆ ਹੈ, ਕੁੱਲੀ ਉਹੀਓ ਕੰਨਿਆਂ ਦੀ ਪਈ ਹੈ। ਜੇ ਕੋਈ ਹੋਰ ਹੁੰਦਾ ਸ਼ਾਇਦ ਪਾਰਸ ਦੀ ਬੱਟੀ ਨਾਲ ਘਰ ਵੀ ਸੋਨੇ ਦਾ ਬਣਾ ਲੈਂਦਾ। ਹੁਣ ਤੱਕ ਤਾਂ ਸੋਨਾ ਬਣਾ ਬਣਾ ਕੇ ਘਰ ਸੋਨੇ ਦਾ ਬਣਾ ਲੈਣਾ ਸੀ। ਭਗਤ ਰਵਿਦਾਸ ਜੀ ਨੇ ਉਸ ਪਾਰਸ ਦੀ ਬੱਟੀ ਵੱਲ ਵੇਖਿਆ ਤੱਕ ਨਹੀਂ। ਉਦਣ ਰੱਬ ਨੂੰ ਪ੍ਰਗਟ ਹੋ ਕੇ ਕਹਿਣਾ ਪਿਆ, ਰਵਿਦਾਸ ਤੂੰ ਮਾਇਆ ਨੂੰ ਜਿੱਤ ਗਿਆ। ਰਵਿਦਾਸ ਮਾਇਆ ਨੂੰ ਕੋਈ ਜਿੱਤ ਨਹੀਂ ਸਕਦਾ। ਇਹ ਭਗਤ ਰਵਿਦਾਸ ਤੂੰ ਮਾਇਆ ਨੂੰ ਜਿੱਤ ਲਿਆ, ਤੂੰ ਹੁਣ ਮਾਇਆ ਦਾ ਵੀ ਪਤੀ, ਮਾਇਆ ਦਾ ਵੀ ਮਾਲਕ ਹੋ ਗਿਆ, ਮਾਧੋ ਹੋ ਗਿਆ। ਮਾਧੋ ਦਾ ਅਰਥ ਹੁੰਦਾ ਹੈ ਮਾਇਆ ਦਾ ਮਾਲਕ। ਤਾਈਓ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜ਼ਿਕਰ ਕੀਤਾ ਹੈ, ਜਦੋਂ ਸਾਰੇ ਭਗਤਾਂ ਦੀ ਵਡਿਆਈ ਕੀਤੀ ਨਾ, ਉਹ 'ਚ ਗੁਰੂ ਅਰਜਨ ਦੇਵ ਮਹਾਰਾਜ ਨੇ ਰਵਿਦਾਸ ਜੀ ਦੀ ਵੀ ਵਡਿਆਈ ਕੀਤੀ। ਸਾਰੇ ਭਗਤਾਂ ਦੀ ਵਡਿਆਈ ਕਰਦੇ ਆ ਗੁਰੂ ਅਰਜਨ ਦੇਵ ਮਹਾਰਾਜ ਸ਼ਬਦ ਲਿਖਦੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛਿਪਰੋ ਹੋਇਓ ਲਖੀਣਾ, ਬੁੰਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਜਦੋਂ ਰਵਿਦਾਸ ਜੀ ਦੀ ਵਡਿਆਈ ਆਈ, ਕਹਿੰਦੇ ਰਵਿਦਾਸ ਟੁਭੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਇੱਕ ਰਵਿਦਾਸ ਨੇ ਮਾਇਆ ਤਿਆਗੀ ਹੈ। ਜੇ ਮਾਇਆ ਨੂੰ ਕੋਈ ਜਿੱਤਿਆ, ਰਵਿਦਾਸ ਜਿੱਤਿਆ।